ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸੰਘਰਸ਼ ਕਮੇਟੀ, ਅੱਜ ਸਾਬਕਾ ਸੈਨਿਕਾਂ ਦੀ ਜਿਹੜੀ ਮੀਟਿੰਗ ਹੋਈ ਆ ਗੁਰਦੁਆਰਾ ਸ਼ਹੀਦਗੰਜ ਸਾਹਿਬ ਮੁੱਦਕੀ ਵਿਖੇ। ਸੋ ਜਿੰਨੇ ਵੀ ਸਾਬਕਾ ਸੈਨਿਕ ਸਾਰੇ ਇੱਥੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ। ਕੀ ਸਾਹਿਬ ਜੀ ਮੈਸੇਜ ਹੈ ਤੇ ਕੀ ਜਿਹੜੇ ਇਸ ਇਲਾਕੇ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਹੋਰ ਜਿਹੜੇ ਸਾਬਕਾ ਸੈਨਿਕ ਆਪਣੇ ਜਿਹੜੇ ਬੈਠੇ ਆ, ਉਹਨਾਂ ਨੂੰ ਆਪਾਂ ਕੀ ਸੁਨੇਹਾ ਤੇ ਕੀ ਸੰਦੇਸ਼ ਦੇਵਾਂਗੇ ਤੇ ਅੱਜ ਦੀ ਮੀਟਿੰਗ ਦਾ ਜਿਹੜਾ ਕੀ ਏਜੰਡਾ ਸੀ?
ਅੱਜ ਦੀ ਮੀਟਿੰਗ ਜੀ, ਜੋ ਆਪਣੇ ਘੱਲ ਖੁਰਦ ਦੇ ਬਲਾਕ ਦੇ ਵਿੱਚ ਮੁੱਦਕੀ ਤਲਵੰਡੀ ਏਰੀਆ ਪੈ ਰਿਹਾ ਵਾ, ਇਹਨਾਂ ਦੇ ਵਿੱਚ ਸਾਨੂੰ ਲੋੜ ਸੀ ਵੀ ਚੰਗੇ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇ। ਉਸ ਦੇ ਵਿੱਚ ਹੌਲਦਾਰ ਗੁਰਪ੍ਰੀਤ ਸਿੰਘ ਜੀ ਕੋਟ ਰੋਡ ਨੂੰ ਅਸੀਂ ਇੱਥੇ ਮੀਤ ਪ੍ਰਧਾਨ ਚੁਣਿਆ ਗਿਆ ਹੈ ਔਰ ਕੈਪਟਨ ਸਾਹਿਬ ਸਿੰਘ ਜੀ ਨੂੰ ਐਡਵਾਈਜ਼ਰ ਬਣਾਇਆ ਗਿਆ ਹੈ, ਜੋ ਕਿ ਆਉਣ ਵਾਲੀਆਂ ਜਿਹੜੀਆਂ ਜਿੰਨੇ ਵੀ ਲੈਟਰ ਹੈ ਸਰਕਾਰ ਦੇ ਜਾਂ ਪੈਨਸ਼ਨ ਦੇ ਸੰਬੰਧ ਦੇ ਵਿੱਚ, ਉਹ ਵੀ ਇੰਗਲਿਸ਼ ਤੋਂ ਬਣਾ ਕੇ ਪੰਜਾਬੀ ਦੇ ਵਿੱਚ ਸਾਰੇ ਜਵਾਨਾਂ ਤੱਕ ਤੇ ਸਾਡਿਆਂ ਤੱਕ, ਫਿਰੋਜ਼ਪੁਰ ਤੱਕ, ਸਾਬਕਾ ਸੈਨਿਕਾਂ ਤੱਕ ਪਹੁੰਚੇ ਜਾਣ। ਤੇ ਬਾਕੀ ਸਾਰੇ ਵੀਰਾਂ ਨੂੰ ਆ ਵੀ ਵੱਧ ਤੋਂ ਵੱਧ ਸੈਨਿਕ ਸੰਘਰਸ਼ ਕਮੇਟੀ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਵਿੱਚ ਰਿਲੀਜੀਅਸ ਟੀਚਰ ਬਾਬਾ ਜੀ ਔਰ ਸਾਡੇ ਮਾਰਗਦਰਸ਼ਕ ਜਿਹੜੇ ਆ ਉਹ ਵਿੱਚ ਬੈਠੇ ਆ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸੰਦੇਸ਼ ਜ਼ਰੂਰ ਦਿਓ। ਜਿਹੜੇ ਸਾਬਕਾ ਸੈਨਿਕ ਹਲੇ ਤੱਕ ਜਿਹੜੇ ਕਿਸੇ ਸੰਸਥਾ, ਕਿਸੇ ਕਮੇਟੀ ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਵਾਸਤੇ ਤੁਸੀਂ ਦੋ ਸ਼ਬਦ ਜਿਹੜੇ ਆ ਉਹ ਜ਼ਰੂਰ ਬੋਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸੰਘਰਸ਼ ਕਮੇਟੀ ਫਿਰੋਜ਼ਪੁਰ ਦੀ ਮੀਟਿੰਗ ਅੱਜ ਗੁਰਦੁਆਰਾ ਸ਼ਹੀਦਗੰਜ ਮੁੱਦਕੀ ਵਿਖੇ ਹੋਈ। ਇਸ ਮੀਟਿੰਗ ਦੇ ਵਿੱਚ ਦਾਸ ਸਾਬਕਾ ਆਨਰੇਰੀ ਕੈਪਟਨ ਪਿਆਰਾ ਸਿੰਘ ਵੱਲੋਂ ਬੇਨਤੀ ਹੈ ਸਾਰੇ ਸਾਬਕਾ ਸੈਨਿਕ ਵੀਰਾਂ ਨੂੰ ਜੋ ਸਾਬਕਾ ਸੈਨਿਕ ਸੰਘਰਸ਼ ਕਮੇਟੀ ਫਿਰੋਜ਼ਪੁਰ ਦੇ ਮੈਂਬਰ ਬਣਨ ਅਤੇ ਆਪਣੇ ਹੱਕਾਂ ਪ੍ਰਤੀ ਸੁਚੇਤ ਹੋਣ ਅਤੇ ਜਦੋਂ ਵੀ ਕਿਸੇ ਬੰਦੇ ਨੂੰ, ਕਿਸੇ ਸਾਬਕਾ ਸੈਨਿਕ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਆਪਣੀ ਪ੍ਰੋਬਲਮ ਲੈ ਕੇ ਕਮੇਟੀ ਵਿੱਚ ਆਉਣ। ਅਸੀਂ ਸਾਰੇ ਉਹਨਾਂ ਦਾ ਸਾਥ ਦੇਵਾਂਗੇ। ਜੋ ਵੀ ਯੋਗ ਹੱਲ ਹੈ ਉਹਨਾਂ ਦੀ ਸਮੱਸਿਆ ਦਾ ਕੱਢਿਆ ਜਾਊਗਾ। ਇਸੇ ਤਰ੍ਹਾਂ ਬੇਨਤੀ ਹੈ ਸਾਬਕਾ ਸੈਨਿਕ ਵੀਰਾਂ ਨੂੰ ਕਿ ਉਹ ਜਿਹੜੇ ਸਾਡੇ ਸਿਆਸਤਦਾਨ ਨੇ, ਪੋਲੀਟੀਸ਼ੀਅਨ ਨੇ, ਜਿਹੜੇ ਸਾਡੇ ਸੱਜਣਾਂ ਨੂੰ ਬਲੈਕਮੇਲ ਕਰਦੇ ਹਨ, ਉਹਦੇ ਤੋਂ ਬਚਣ ਅਤੇ ਆਪਣੇ ਫਰਜ਼ਾਂ ਅਤੇ ਅਧਿਕਾਰਾਂ ਪ੍ਰਤੀ ਸੁਚੇਤ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਬੈਠੋ ਤੁਸੀਂ।
ਬੈਠੋ।
ਹਾਂਜੀ।
ਸਾਡੇ ਜਿਹੜੇ ਸੈਨਿਕਾ ਫੌਜੀ ਜਿਹੜੇ ਆਪਣੇ ਕਮੇਟੀ ਹੈ, ਉਹਨਾਂ 'ਚ ਜਿਹਨਾਂ ਨੂੰ ਅਸੀਂ ਗੁਰਪ੍ਰੀਤ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ ਕਮੇਟੀ ਵੱਲੋਂ, ਕੁਝ ਸ਼ਬਦ ਉਹ ਵੀ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਕੀ ਤਲਵੰਡੀ ਦੇ ਨੇੜੇ ਤੇੜੇ ਜਿੰਨੇ ਵੀ ਪਿੰਡਾਂ ਦੇ ਮੇਰੇ ਫੌਜੀ ਵੀਰ ਆ, ਸਾਬਕਾ ਸੈਨਿਕ ਆ, ਉਹਨਾਂ ਨੂੰ ਬੇਨਤੀ ਕਰਦੇ ਆ, ਇਸ ਇਲਾਕੇ ਦੇ ਵਿੱਚ ਪਹਿਲਾਂ ਹੀ ਸੰਸਥਾ ਵੱਲੋਂ ਜਿਹੜੀਆਂ ਉਹ ਸੇਵਾਵਾਂ ਚੱਲ ਰਹੀਆਂ। ਸਾਡਾ ਨੰਬਰ 84 10500। ਸੋ ਅਸੀਂ ਸਾਰਿਆਂ ਜਿੰਨੇ ਵੀ ਫੌਜੀ ਭਰਾ, ਉਹਨਾਂ ਨੂੰ ਅਪੀਲ ਕਰਦੇ ਆ ਕਿ ਸਾਬਕਾ ਸੈਨਿਕ ਸੰਘਰਸ਼ ਕਮੇਟੀ ਫਿਰੋਜਪੁਰ ਆਪਣੇ ਜ਼ਿਲ੍ਹੇ ਦੀ ਇਹ ਇੱਕ ਵੱਡੀ ਸੰਸਥਾ ਵਾ। ਆਪਾਂ ਸਾਰਿਆਂ ਨੇ ਇਹਦੇ ਨਾਲ ਜੁੜ ਕੇ ਜੋ ਵੀ ਆਪਾਂ ਨੂੰ ਕੋਈ ਪ੍ਰੋਬਲਮ, ਕੋਈ ਮੁਸ਼ਕਲ, ਕਿਸੇ ਨੂੰ ਕਿਸੇ ਵੀ ਸੰਬੰਧੀ, ਕੋਈ ਪੈਨਸ਼ਨ ਸੰਬੰਧੀ, ਕੋਈ ਹੋਰ ਫੌਜ ਦੇ ਸੰਬੰਧੀ ਜਾਂ ਸਿਵਲ ਦੇ ਸੰਬੰਧੀ, ਹੋਰ ਕੋਈ ਘਰੇਲੂ, ਕੋਈ ਕਿਸੇ ਦਾ ਕੋਈ ਥਾਣੇ ਦੇ ਵਿੱਚ ਕੋਈ ਮਸਲਾ, ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਨੂੰ ਦੁੱਖ ਤਕਲੀਫ ਆ, ਤਾਂ ਆਪਾਂ ਇੱਕ ਤੇ ਇੱਕ 11, ਕਿਉਂਕਿ ਵੱਡੀ ਜਿਹੜੀ ਟੀਮ ਬਣ ਕੇ ਆਪਾਂ ਉਸ ਮਸਲੇ ਦਾ ਹੱਲ ਕਰ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਆਹ ਸਕਰੀਨ ਦੇ ਉੱਤੇ ਸਾਡੇ ਨੰਬਰ ਵੀ ਚੱਲ ਰਹੇ ਆ, ਇਹਨਾਂ ਨੰਬਰਾਂ ਤੇ ਵੀ ਕਾਲ ਕਰ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੱਧ ਤੋਂ ਵੱਧ ਵੀਰ ਜਿੰਨੇ ਵੀ ਆ, ਇਸ ਕਮੇਟੀ ਦੇ ਨਾਲ ਜੁੜਨ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕੈਪਟਨ ਸਾਹਿਬ ਸਿੰਘ ਐਡਵਾਈਜ਼ਰ, ਜੋ ਕਿ ਸੈਨਿਕ ਸੰਘਰਸ਼ ਕਮੇਟੀ ਦੇ ਚੁਣੇ ਗਏ ਨੇ, ਦੋ ਸ਼ਬਦ ਉਹਨਾਂ ਦੇ ਵੀ ਅਸੀਂ ਲੈਣਾ ਚਾਹਾਂਗੇ। ਸਰ, ਤੁਸੀਂ ਕੁਝ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਫਿਰੋਜ਼ਪੁਰ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਮੈਂ ਆਪਣੀ ਪੂਰੀ ਤਨਦੇਹੀ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਊਂਗਾ। ਦੂਸਰਾ, ਮੈਂ ਸਾਰੇ ਜਿਹੜੇ ਵੀਰ ਭਰਾ ਇਨਐਕਟਿਵ ਹੈ, ਉਹਨਾਂ ਨੂੰ ਵੀ ਕੋਸ਼ਿਸ਼ ਕਰੂੰਗਾ ਕਿ ਉਹ ਇਸ ਸੰਸਥਾ ਦੇ ਨਾਲ ਜੁੜਨ ਔਰ ਆਪਣੇ ਜੋ ਕੋਈ ਉਹਨਾਂ ਦੇ ਮਸਲੇ ਆ, ਉਹ ਅੱਗੇ ਲਿਆਉਣ, ਤਾਂ ਕਿ ਉਹਨਾਂ ਨੂੰ ਹੱਲ ਕੀਤਾ ਜਾ ਸਕੇ ਔਰ ਹਰ ਮੀਟਿੰਗ ਅਟੈਂਡ ਕਰਨ ਦੀ ਕੋਸ਼ਿਸ਼ ਕਰਨ, ਤਾਂ ਕਿ ਮਸਲਿਆਂ ਦਾ ਵੀ ਪਤਾ ਚੱਲ ਸਕੇ ਕਿ ਕੀ ਹੈ ਕੀ ਨਹੀਂ, ਤੇ ਉਹਨਾਂ ਦਾ ਹੱਲ ਵੀ ਹੋ ਸਕੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ ਜੀ।